ਤੂੰ ਆ ਵੀ ਦੇ ਨੂੰ। ਹੋਰ ਵੀ ਟਾਈਮ ਨਹੀਂ ਪੈਣ ਲੱਗ ਪਿਆ ਭਾਈ।
ਮੇਰਾ ਪੁੱਤ ਘਰ ਕਹਿੰਦਾ, ਮੇਰਾ ਪੁੱਤ ਘਰ ਕਹਿੰਦਾ, ਮੇਰਾ ਪੁੱਤ ਘਰ ਕਹਿੰਦਾ, ਮੇਰਾ ਪੁੱਤ ਘਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੋਲ ਜੈਸਮੀਨ ਕੈਮਰਾਮੈਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੀ ਕੈਮਰਾਮੈਨ ਕੈਮਰਾਮੈਨ ਸਾਡਾ ਉੱਧਰ ਲੱਗਿਆ ਹੋਇਆ ਜੀ ਵੀਡੀਓ ਸ਼ੂਟ ਕਰਨ। ਠੀਕ ਹੈ, ਅੱਜ ਕਹਿੰਦੇ ਮੀਂਹ ਪੈ ਰਿਹਾ ਭਾਈ, ਕੁਝ ਬਣਾਓ ਟੇਸਟੀ ਟੇਸਟੀ। ਸਰਦਾਰ ਜੀ ਦੀ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਵੀ ਲੱਗੇ ਹੋਏ ਤੇ ਬਣਾਉਣ ਆਪਾਂ ਬ੍ਰੈਡਾਂ ਦਾ ਕੁਝ ਟਰਾਈ। ਹੁਣ ਦੀਦੀ ਨੇ ਆਹ ਕਹਿੰਦੀ ਦੀਦੀ ਕਹਿੰਦੇ ਆਪਾਂ ਲੈਦੀ ਵੀਡੀਓ ਬਣਾਉਂਦੇ, ਉਹਦੇ ਵਿੱਚ ਆਹ ਸ਼ੇਪ ਦਿਖਾਤੀ ਦੀਦੀ ਨੇ ਬਣਾ ਕੇ।
ਨਿਊ ਸ਼ੇਪ।
ਠੀਕ ਹੈ ਦੀਦੀ, ਮਾੜਾ ਜਿਹਾ ਇੱਧਰ ਨੂੰ ਕਰਿਓ ਜੀ ਪਲੇਟ। ਇੱਕ ਗੱਲ ਹੋਰ ਤੁਹਾਨੂੰ ਪਤਾ, ਕਹਿੰਦੇ ਹੁੰਦੇ ਵੀ ਜਿੱਥੇ ਤੇਲ ਧਰਿਆ ਵਾ ਹੁੰਦਾ ਜੇਠਾ ਨਿਆਣਾ ਨਹੀਂ ਬੋਲਦਾ।
ਮੈਂ ਤਾਂ ਜੇਠੀ ਹਾਂ।
ਮੈਂ ਵੀ ਜੇਠੀ ਹਾਂ।
ਉਹ ਵੀ ਜੇਠੀ ਆ।
ਮੈਂ ਵੀ ਉਰੇ ਤਾਂ ਸਾਰੇ ਜੇਠ
ਵੀ ਮੰਮੀ ਹੈ ਨਾ,
ਇਹ ਨਹੀਂ ਹੁੰਦਾ ਹੈਗਾ।
ਹਾਂ
ਨਹੀਂ, ਉਰੇ ਤਾਂ ਸਾਰੇ ਜੇਠੇ ਆ, ਫਿਰ ਜੇ- ਜੇਠੇ ਹੀ ਤੇਲ ਕੋਲ ਦੂਰ ਹੋ ਜੇਠੇ।
ਨਹੀਂ, ਇਹ ਨਹੀਂ ਹੁੰਦਾ ਹੈਗਾ। ਇਹ ਐ ਹੁੰਦਾ ਵੀ ਕੋਈ ਮਰਜ਼ੀ ਬੋਲੇ ਵੀ ਤੇਲ ਜ਼ਿਆਦਾ ਸੜਦਾ। ਜੇਠੇ ਦਾ ਕੋਈ ਚੱਕਰ ਨਹੀਂ।
ਸਾਡੇ ਜੇਠੇ ਕਹਿੰਦੇ ਆ
ਨਹੀਂ, ਸਾਡੇ ਨਹੀਂ ਇਹ ਚੱਕਰ।
ਜੇ ਉਰੇ ਤਾਂ ਦੋਵੇਂ ਜੇਠੀਆਂ ਬਹੂਆਂ ਜੇ
ਦੀਦੀ। ਨਹੀਂ ਆਹੋ, ਜਿਵੇਂ ਹੁਣ ਕਚੌਰੀਆਂ ਬਣਾਉਂਦੇ ਤੇ ਮਾਲਾ ਮੰਨ ਲਾ, ਮੰਮੀ ਨੇ ਸਾਨੂੰ ਬੋਲਣ ਨਹੀਂ ਦੇਣਾ।
ਨਹੀਂ, ਬੋਲਣ ਤਾਂ ਨਹੀਂ ਦਿੰਦੇ ਤੇ ਉਹ
ਸਾਡੇ ਤਾਂ ਐਵੇਂ ਦੋਵੇਂ ਕੋਈ ਚੀਜ਼ਾਂ ਨਹੀਂ ਜੇਠੇ ਜੁਠੇ ਦੀਆਂ।
ਬੋਲਣ ਤਾਂ ਨਹੀਂ ਤੇ ਦਿੰਦੇ ਹੈਗੇ ਵੀ ਕਚੌਰੀਆਂ ਜਿਹੜੀਆਂ ਉਹ ਕਰਦੇ ਆ ਨਾ, ਫਿਰ ਤੇਲ ਜ਼ਿਆਦਾ ਸੜਦਾ। ਤਾਂ ਇਹ ਕਹਿੰਦੇ ਨੇ ਬਹੁਤਾ ਬੋਲ ਬੋਲਣਾ ਬੋਲ, ਚੁੱਪ ਰਹੋ।
ਪਤਾ ਨਹੀਂ ਕਿਆ ਬੋਲੀ, ਇੱਕ ਗੱਲ ਸੋਚਣਾ।
ਗੈਸ ਘੱਟ ਰੱਖੋ, ਆਪੇ ਨਾ ਸੜੂਗਾ।
ਗੈਸ ਬੰਦੇ ਕਰ ਦੋ।
ਹਾਂ,
ਉਹ ਸੜਦਾ ਹੀ ਨਹੀਂ।
ਹੋਰ ਕਿਆ ਫਿਰ ਤੇ ਕੰਮੇ ਨਹੀਂ ਹੋਣਾ।
ਉਹ ਮਿਹਨਤ ਕਰ ਤਾਂ ਤੇਲ ਦੀ ਆ।
ਨਹੀਂ ਛੇੜਨਾ, ਇੱਧਰ ਆ ਜਾ।
ਸਾਡੇ ਤਾਂ ਐਵੇਂ ਦਾ ਕੁਛ ਨਹੀਂ ਹੁੰਦਾ।
ਮੈਂ ਤਾਂ ਕਹਿੰਦਾ ਇੱਥੇ ਮਿਲ ਜਾਂਦਾ ਹੋਊਗਾ।
ਨਹੀਂ ਨਹੀਂ, ਕਹਿੰਦੇ ਉਹ ਹੈ ਉਹ ਗੱਲਾਂ ਹੁੰਦੀਆਂ।
ਸਾਡੇ ਚੁੱਪ ਕਰਾ ਦਿੰਦੇ ਮੰਮਾ ਜ਼ਿਆਦਾ, ਮੰਮਾ ਕਚੋਰੀਆਂ ਕੱਢਦੇ ਹੁੰਦੇ, ਗਾ ਕੇ ਬੈਠੇ ਹੁੰਦੇ ਸੀ।
ਹਾਂ, ਮਹਾਰਾਜ ਕਹਿੰਦਾ ਸੋਨੇ ਪਰ ਸੁਹਾਗਾ ਕਰ ਦਵਾਂ, ਇਹ ਬਣਾਉਣ ਲੱਗੀਆਂ ਵੀ ਮਿਹਨਤ ਕਰਦੀਆਂ।
ਰੱਬ ਨੇ ਮੀਂਹ ਪਾਤਾ।
ਰੱਬ ਨੇ ਤਾਂ ਹੀ ਤਾਂ ਮੀਂਹ ਪਾਤਾ ਵੇ।
ਨਹਾ ਲਓ ਜਿੰਨੇ ਮੀਂਹ ਚ ਨਹਾਣਾ, ਜਾਓ। ਹਲੋ ਜੱਸੀ।
ਹਲੇ ਤਾਂ ਇਹਨਾਂ ਨੇ ਖਾ ਕੇ ਜਾਣਾ, ਦੇਖਿਓ।
ਕੈਮਰਾ ਫੜ ਲਓ, ਸਥਾਨ ਵੀ ਤਿਆਰ ਹੈ।
ਹਾਂ, ਉਹੀ ਕਹਿੰਦੀ ਆ, ਖਾ ਕੇ ਜਾਣਾ।
ਪਹਿਲਾਂ ਹੀ ਕਹਿ ਰਹੀ ਕੈਮਰਾ ਫੜ ਲਓ।
ਦੱਬ ਕੇ ਪੈ ਜਵੇ, ਦੱਬ ਕੇ।
ਕੋਈ ਨਾ, ਜਾਵਾਂਗੇ ਨਹਾਉਣ ਆਪਾਂ ਵੀ। ਤੇ ਉਧਰ ਮੈਂ ਨੂਰ ਨੂੰ ਨਲਾਇਆ, ਨੂਰ ਮਸਾਂ ਹੀ ਰੋਈ ਜਾਵੇ ਰੋਈ ਜਾਵੇ, ਨਹਾ ਦੇ ਨੂਰ।
ਨਾਨਾ ਖੜਾ, ਨਾਨੇ ਨੂੰ ਕਹਿ ਦਿੰਦੇ ਦੂਰ ਨੂੰ ਘੁਮਾ ਲਾ ਵਿੱਚ।
ਲੈ
ਰਹਿਣ ਦੇ। ਨਾਨੇ ਨੇ ਕਹਾ ਠੰਡ ਲੱਗ ਜੂਗੀ, ਆਏ ਹੋ ਜੂਗਾ।
ਡੈਡੀ ਜੀ ਨੇ ਕਿੱਥੇ ਜਾਣਾ ਨਹਾਉਣ?
ਨਾਨੇ ਨੂੰ ਨਾਨੇ ਨੂੰ ਆਪਣੀ ਟੈਨਸ਼ਨ ਪੈ ਜਾਣੀ।
ਦੀਦੀ ਗੋਲ ਕਰਕੇ ਦੇ ਸ਼ੇਕ।
ਦੇ ਗੈਸ ਘੱਟ ਕਰ।
ਨਹੀਂ, ਠੀਕ ਹੈ, ਜਲਦੀ ਤਾਂ ਹੈ ਨਹੀਂ।
ਆਹ ਥੋੜੇ ਜਿਹੇ ਰਹਿਣ ਦੇ ਫੇਰ।
ਨਹੀਂ, ਪੈਣੇ ਕਰਾਣੇ ਚਾਹੀਦੇ ਤਾਂ ਇੰਨੇ ਤਾਂ ਨਹੀਂ ਹੈ। ਠੀਕ ਹੈ।
ਬੰਦ ਕਰ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੀਂਹ ਵਾਲਾ ਹੋਇਆ ਵਾ ਮੌਸਮ। ਮੌਸਮ ਕਿਆ ਹੋਇਆ ਵਾ, ਮੀਂਹ ਪੈਣੇ ਲੱਗ ਗਿਆ ਹਨਾ। ਤੇ ਮੀਂਹ ਬਾਈ ਆਹ ਪਹਿਲਾਂ ਤਾਂ ਚਲੋ ਪੈ ਲਿਆ, ਜਿਹੜਾ ਪੈ ਲਿਆ ਚੰਗਾ ਮੀਂਹ ਪੈ ਲਿਆ, ਪਰ ਹੁਣ ਪਤਾ ਨਹੀਂ ਰੱਬ ਨੂੰ ਕਿਆ ਹੋਇਆ ਵਾ, ਹਫਤਾ ਇੱਕ ਹੋ ਗਿਆ ਮੀਂਹ ਆਉਂਦਾ, ਥੋੜ੍ਹੀਆਂ ਕਿਣੀਆਂ ਪੈਂਦੀਆਂ ਜਦੇ ਭੱਜ ਜਾਂਦਾ ਹੈਂ। ਲੱਗੀ ਜਾਂਦਾ ਵੀ ਅੱਜ ਪਾਊਗਾ ਜ਼ੋਰ ਦਾ, ਅੱਜ ਪਾਊਗਾ ਜ਼ੋਰ ਦਾ। ਆ ਹੁਣ ਵੀ ਤੁਸੀਂ ਦੇਖ ਲਓ, ਇੱਕ ਵਾਰ ਤਾਂ ਆਇਆ ਪੂਰੀ ਕਾਲੀ ਘਟਾ ਜੀ ਲੈ ਕੇ ਹੁਣ, ਪਰ ਫੇਰ ਠੰਡਾ ਜਿਹਾ ਹੋ ਗਿਆ ਮੌਸਮ। ਫੇਰ ਕਹਿਣ ਦਾ ਮਤਲਬ ਮੀਂਹ ਸ਼ਾਂਤ ਜਿਹਾ ਹੋ ਗਿਆ ਹਨਾ। ਚਲੋ ਬਾਕੀ ਦੇਖਦੇ ਹਾਂ, ਜਦ ਮਾਲਕ ਦੀ ਰਜ਼ਾ ਹੋਊਗੀ ਹਨਾ, ਪਏ ਜਾਣਾ, ਠੀਕ ਨੀ। ਤੇ ਬਾਕੀ ਉਮੀਦ ਪੂਰੀ ਆ, ਕਿਉਂਕਿ ਆਹ ਜਿਹੜਾ ਹੁਣ ਥੋੜ੍ਹਾ ਜਿਹਾ ਪਿਆ ਇਹਨੇ ਹੋਰ ਜ਼ਿਆਦਾ ਗਰਮੈਸ਼ ਕਰ ਦੇਣੀ। ਇਹ ਚਲੋ ਲਾਹੇ ਦਾ ਹੀ ਆ, ਜਦ ਗਰਮੈਸ਼ ਹੋਣੀ ਮੀਂਹ ਤਾਂ ਫੇਰੇ ਪੈਣਾ, ਜਾਂ ਗਰਮੀ ਹੋਣੀ। ਬਾਕੀ ਚਲੋ ਦੇਖਦੇ ਹਾਂ। ਹੁਣ ਉੱਧਰ ਭਾਈ ਬਣ ਰਹੀਆਂ ਕਚੌਰੀਆਂ, ਕਚੌਰੀਆਂ ਕਚੌਰੀਆਂ ਬਣਦੀਆਂ ਨਹੀਂ, ਕਚੌਰੀਆਂ ਨਹੀਂ, ਉਹ ਬਣ ਰਹੀਆਂ ਟਿੱਕੀਆਂ ਹੈਂ।
ਕਚੌਰੀਆਂ।
ਬਾਕੀ ਹੁਣ ਇਹਨਾਂ ਦਾ ਪਤਾ ਕੁਛ ਨਹੀਂ ਮੂਡ ਦਾ, ਘੜੀ 'ਚ ਕਦੇ ਕਚੌਰੀਆਂ ਮੈਂ ਵਿੱਚੇ ਹੋਰ ਆਈਟਮ ਬਣਾ ਦੇਣੀ ਉਹਦੀ, ਵਿੱਚੇ ਕੋਈ ਹੋਰ ਆਈਟਮ ਬਣਾ ਦੇਣੀ, ਇੱਕ ਚੀਜ਼ ਦੀਆਂ ਕਈ ਆਈਟਮਾਂ ਬਣਾ ਦੇਣੀਆਂ ਹਨਾ। ਤੇ ਕੁਛ ਨਹੀਂ ਇਹਨਾਂ ਦਾ ਬਾਈ ਪਤਾ ਲੱਗਦਾ। ਤੇ ਚਲੋ ਦੇਖਦੇ ਆ, ਆਪਾਂ ਤਾਂ ਬਾਈ ਖਾਣੇ ਵਾਲੇ ਆ, ਜੋ ਕੁਛ ਬਣ ਗਿਆ ਆਪਾਂ ਛਕ ਲੈਣਾ, ਠੀਕ ਨੀ। ਫਿਲਹਾਲ ਆਪਣੀਆਂ ਰਹਿ ਗਈਆਂ ਦੋ, ਚਾਰ ਤੇ ਛੇ, ਛੇ ਮੈਸਾਂ ਰਹਿ ਗਈਆਂ ਚੋਣੇ ਨੂੰ, ਬਾਕੀ ਚੋਲੀਆਂ। ਛੇ ਮੈਸਾਂ ਰਹਿ ਗਈਆਂ, ਗਾਵਾਂ ਰਹਿ ਗਈਆਂ। ਡੀਜ਼ਲ ਥੋੜ੍ਹਾ ਜਿਹਾ ਘੱਟ ਦਾ, ਡੀਜ਼ਲ ਹੁਣ ਮੈਂ ਲੈ ਕੇ ਆਇਆ ਤਾਂ ਹੁਣ ਜਨਰੇਟਰ ਲੱਗੇ ਚਲਾਉਣ ਤੇ ਬਸ ਨਾਲ ਦੇ ਲੱਗਦੀ ਉਹ ਆਪਾਂ ਨੇ ਗਾਇਆਂ ਚੋ ਦੇਣੀਆਂ, ਠੀਕ ਆ। ਤੇ ਆਪਾਂ ਹੋ ਜਾਣਾ ਵਿਹਲੇ, ਫੇਰ ਨਹਾ ਧੋ ਕੇ ਭਾਈ ਵੀ ਲਿਆਓ ਭਾਈ ਹੁਣ ਕਿਆ ਬਣਾਇਆ ਕਰੀਏ ਚੈੱਕ। ਜਦ ਤੱਕ ਸ਼ਾਇਦ ਮੀਂਹ ਵੀ ਥੋੜ੍ਹਾ ਜਿਹਾ ਹੋਰ ਪੈ ਜਾਵੇ, ਮੌਸਮ ਹੋ ਜਾਣਾ ਠੰਡਾ ਐਨ ਵਧੀਆ। ਤੇ ਫੇਰ ਛਕਦੇ ਆ ਜੀ, ਤੁਹਾਨੂੰ ਵੀ ਮਿਲਦੇ ਆ ਵੀਡੀਓ 'ਚ ਵੀ ਭਾਈ ਕਿਆ ਬਣਾਇਆ ਕਰ ਕਰਦੇ ਆ ਚੈੱਕ ਹਨਾ। ਤੇ ਚਲੋ ਫਿਰ ਮਿਲਦੇ ਤੁਹਾਨੂੰ ਐ।
ਲਓ ਜੀ ਭਾਈ, ਬਣ ਕੇ ਹੋ ਗਏ ਰੈਡੀ। ਸਰਦਾਰ ਜੀ ਇੰਨੇ ਕੰਮ 'ਚ ਬਿਜ਼ੀ ਹੋ ਗਏ, ਸਾਨੂੰ ਤਰਸਾਤਾ।
ਉਹ ਫੇਰ ਬਾਈ ਹੁਣ ਡੰਗਰਾਂ ਦਾ ਕੰਮ ਕੁੰਮ ਨਿਬੇੜਨ ਲੱਗੇ ਵੇ ਆ ਹੈਂ। ਕੰਮ ਤਾਂ ਚੁਆਈ ਦਾ ਗਈ ਨਿਬੜ।
ਮੈਂ ਆ ਗਲਤੀ ਸਾਰੀ ਦੀਦੀ ਦੀ ਆ।
ਹਾਂ ਹਾਂ
ਬਥੇਰੀ ਵਾਰੀ ਮੈਂ ਇਹਨਾਂ ਨੂੰ ਕਿਹਾ ਵੀ ਉਹ ਨਾ ਕਰਿਆ ਕਰੋ ਨਾ, ਭੈਜੀ ਦੀ ਵੀਡੀਓ ਬਣਾ ਲੈਂਦੇ ਆ, ਭੈਜੀ ਦੀ ਵੀਡੀਓ ਬਣਾ ਲੈਂਦੇ ਆ।
ਨਹੀਂ, ਮੈਂ ਤਾਂ ਭਾਜੀ ਨੂੰ ਕਿਹਾ ਵੀ ਆ ਜਾਓ, ਭਾਜੀ ਕਹਿੰਦਾ ਕੋਈ ਨਾ ਆਣ ਲੱਗਿਆ ਆਣ ਲੱਗਿਆ।
ਉਹ ਫੇਰ ਮੈਂ ਦਿਖਾਓ ਤਾਂ ਸਹੀ ਉੱਧਰ ਬਈ ਕਿਆ ਬਣ ਰਿਹਾ ਭਾਈ
ਗਲਤੀ ਸਮਝੇ ਨਹੀਂ ਮੈਂ ਕਿਉਂ ਕਹਿੰਦੀ ਤੁਹਾਨੂੰ।
ਇੱਧਰ
ਹੈ। ਤੁਸੀਂ ਆਪਣਾ ਹੀ ਰਾਮ ਕਥਾ ਲੈ ਕੇ ਛੇੜ ਛੇੜ ਕੇ ਬਹਿ ਗਏ ਦੋਵੇਂ ਜਾਣੇ।
ਸੌਸ ਦੀਦੀ ਉੱਪਰ ਪੈਣੀ ਤੀ ਇਹ।
ਇੱਕ ਮਿੰਟ।
ਚਾਟ ਮਸਾਲਾ ਜ਼ਿਆਦਾ ਨਾ ਢੇਰੀ ਹੋ ਜਾਵੇ, ਹੌਲੀ ਹੌਲੀ ਕਿਸੇ
ਪੁੱਤ।
ਰਵਿੰਦਰ ਨੂੰ ਜ਼ਿਆਦਾ ਕਰਕੇ ਦੋ।
ਹੂੰ
ਉਹ ਕਿਸੇ ਪਲੇਟ ਮਾ ਪਾ ਲਓ, ਫਿਰ ਹੌਲੀ ਹੌਲੀ ਥੋੜਾ ਥੋੜਾ ਹੱਥ।
ਕੋਈ ਨਾ, ਜ਼ਿਆਦਾ ਹੋ ਗਿਆ ਫਿਰ ਕੀ, ਘਰ ਦਾ ਮਸਾਲਾ ਨਾ।
ਦੀਦੀ ਪਤਾ ਕਿਆ ਕਹਿ ਦਿੰਦੇ ਆ? ਦੀਦੀ ਜਦੇ ਕਹਿ ਦਿੰਦੇ ਇਹ ਕੋਈ ਨਾ, ਉਹਦੇ ਕੋਲ ਵੀਡੀਓ ਨਹੀਂ ਹੈਗੀ, ਕੋਈ ਨਾ।
ਕਿਹਦੇ ਕੋਲ?
ਰਵਿੰਦਰ ਕੋਲ ਆਪਣੀ ਵੀਡੀਓ ਨੂੰ ਵੀ ਦੇਖ ਲਓ ਕਿਵੇਂ ਰੌਲਾ ਪੈਂਦਾ।
ਕੋਈ ਨਾ,
ਹਾਂ ਵੀ ਕੋਈ ਨਾ।
ਭਾਜੀ ਨੇ ਕਹਿ ਰੋਜ਼ ਥੋੜੀ ਨਾ ਤਰਸ ਖਾ ਹੁੰਦਾ ਹੁੰਦਾ,
ਗੱਲ ਪਤਾ ਕਿਆ ਏ
ਹਾਂ ਹਾਂ
ਕਦੀ ਗੁੱਸਾ ਵੀ ਆਊਗਾ ਹੀ। ਆ ਲਓ ਖਾ ਕੇ ਦੇਖੋ।
ਬਾਈ, ਆਈਟਮ ਤਾਂ ਹੁਣ ਬਣ ਗਈ ਏ।
ਹੂੰ।
ਹੈਂ। ਤੇ ਦੱਸ ਦਹੀਂ ਦੁਹੀਂ ਜਮੀ ਥੋੜਾ ਜਿਹਾ ਪਾਇਆ ਹੈ
ਮੈਂ ਮੈਂ ਤੂੰ ਵੀ ਖਾ ਲਈ ਪੁੱਤ,
ਪਹਿਲਾਂ
ਖਾ ਕੇ ਤਾਂ ਦੇਖ ਲਓ, ਫਿਰ ਜੇ ਤੁਸੀਂ ਕਿਹਾ ਵੀ ਜ਼ਿਆਦਾ ਏ, ਵੀ
ਬਾਈ।
ਇਹ ਹੁਣ ਖਵਾ ਦੂੰ।
ਹੁਣ ਇਹੋ ਜਿਹਾ ਦੇਖ ਲਓ ਮਾਹੌਲ ਕਿਤੇ ਮਿਲਣਾ ਹੈ
ਜ਼ਿਆਦਾ ਪਤਾ ਹੋਰ ਕਿਆ।
ਹੈ
ਵੀ
ਉਹ ਚਮਚ ਹਟਾਉਣ ਲੱਗੀ ਆ।
ਓਏ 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 ਓਏ, ਨਾ ਪੁੱਤ, ਰੋ ਰੋਈ ਨਾ ਪੁੱਤ, ਰੋਈ।
ਘਰ ਦੀ ਘਰ ਵਿੱਚ ਬੈਠੇ ਬਿਠਾਏ ਐਨ ਵਧੀਆ ਆਈਟਮ ਮਿਲ ਜਾਣੀ ਬਣੀ ਬਣਾਈ। ਦੇਖਦੇ ਆ ਹੁਣ ਕਿਆ ਟੇਸਟ ਆਈਦਾ ਹਨਾ।
ਬੇਸਣ ਬੈਠੇ ਤੇ ਪਕਾ
ਲੱਗਦਾ ਤਾਂ ਵੈਸੇ ਮੂੰਹ 'ਚ ਪਾਣੀ ਜਿਹਾ ਤਾਂ ਆਉਂਦਾ ਦੇਖ ਕੇ, ਬਾਕੀ ਹੁਣ ਦੇਖਦੇ ਆ ਖਾ ਕੇ।
ਪਾਣੀ ਦਾ ਹੁੰਦਾ, ਪਾਣੀ ਆਏ ਆਂਦਾ ਦੇਖ ਕੇ ਵਧੀਆ
ਪਾਪਾ ਜੀ ਨੂੰ ਦੋ, ਪਾਪਾ ਜੀ ਨੂੰ ਫੜਾ ਦੋ।
ਆਈ ਡੈਡੀ।
ਇਹ ਵੀ।
ਬੰਦ ਗੋਭੀ ਦਾ ਪੀਸ ਨਹੀਂ ਤਾਂ ਨਹੀਂ, ਉਹ ਵੀ ਬਹੁਤ ਸਵਾਦ ਲੱਗਣੀ ਤੀ ਉੱਪਰ ਛਿੜਕਣ ਨੂੰ।
ਹੂੰ, ਵਾਹ ਜੀ ਵਾਹ, ਕਿਆ ਬਾਤ ਆ
ਤੈਂ ਪੁੱਤ ਕਿਹੜਾ ਖਾਣਾ ਇਹ
ਏ ਏ ਏ ਏ ਏ ਏ।
ਬਾਈ, ਆਈਟਮ ਬਹੁਤ ਵਧੀਆ ਬਣੀ ਆ।
ਚਾਚੂ ਨਾ ਖਾ ਲੈ ਤੂੰ। ਹੂੰ
ਦੇਖੋ ਜੀ, ਇੱਕ ਤਾਂ ਬ੍ਰੈਡ ਕਰਕੇ, ਬ੍ਰੈਡ ਜਿੱਦਾਂ ਫਰਾਈ ਹੋਇਆ ਉਹ ਜਿੱਦਾਂ ਹੁਣ ਕਰੰਚੀ ਜਿਹਾ ਹੋ ਗਿਆ ਹਨਾ, ਇੱਕ ਤਾਂ ਉਹਦੇ ਕਰਕੇ ਅਲੱਗ ਹੀ ਸਵਾਦ ਆ।
ਆ ਮਸਾਲਾ?
ਇੱਕ ਨੰਬਰ ਦੋ, ਜੇ ਕਿਤੇ ਹਾਂ ਜੈਸਮੀਨ ਕਿਤੇ ਥੋੜੀ ਥੋੜੀ ਬੰਦ ਗੋਭੀ ਪੈ ਜਾਂਦੀ ਨਾ ਫੜ ਰਮਨ,
ਹਾਂ ਲੈ ਰਮਨ,
ਸੋਨੇ ਪਰ ਸੁਹਾਗਾ ਹੋ ਜਾਣਾ ਤਾਂ।
ਇਹਨੂੰ ਫੜਾ ਦੇ, ਮੇਰਾ ਮੁੰਡਾ
ਫਿਰ ਤਾਂ ਬਹਿ ਜਾ ਬਹਿ ਜਾ ਹੀ ਹੋ ਜਾਣੀ ਸੀ ਬਾਈ।
ਹੂੰ
ਹੂੰ, ਨਹੀਂ ਆਈਟਮ ਹੁਣ ਵੀ ਵਧੀਆ ਬਣੀ ਐ, ਇਹੋ ਜਿਹੀ ਗੱਲ ਨਹੀਂ।
ਹੁਣ ਖਲੋ ਜਾ ਖਲੋ ਜਾ, ਇਹ ਫਿਰ ਬਹਿ ਜਾ ਬਹਿ ਜਾ ਹੋਣੀ ਸੀ।
ਤਾਂ ਬਹਿ ਜਾ ਬਹਿ ਜਾ ਤਾਂ ਹੁਣ ਵੀ ਹੈ, ਹੁਣ ਕਿਆ ਮਾੜੀ ਹੈ?
ਹਾਂ
ਗੋਭੀ ਦਾ ਹੀ ਥੋੜਾ ਜਿਹਾ ਫਰਕ ਹੈ, ਉਹ ਤਾਂ ਉਹੀ ਬਣੀ ਜਿੱਕਣਾ।
ਨਹੀਂ ਬਣਿਆ ਹੁਣ, ਹੂੰ ਹਾਂ
ਓਦਾਂ ਬਹਿ ਜਾ ਬਹਿ ਜਾ ਹੋਣੀ, ਹੁਣ ਖਲੋ ਜਾ ਖਲੋ ਜਾ ਹੁੰਦੀ ਆ।
ਖਾਂਦੇ
ਖਾਣਾ ਪੀਣਾ ਕੀ ਆ।
ਬਣਿਆ ਤਾਂ ਹੁਣ ਵੀ ਬਹੁਤ ਵਧੀਆ। ਆ ਲੈ ਪੁੱਤ, ਆ ਲੈ।
ਕਈ ਬੰਦੇ ਆਪਣਾ ਦੌ ਮਾਰ ਕੇ ਲੰਘ ਵੀ ਗਏ, ਭਾਜੀ ਵਰਗੇ ਉਹ ਖਾ ਕੇ
ਲੈ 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 ਪੁੱਤ,
ਖਾਂਦੀ ਨੀ, ਦਹੀਂ ਕਰਕੇ ਨਹੀਂ ਖਾਂਦੀ ਮੈਨੂੰ ਲੱਗਦਾ।
ਲੰਘ ਗਏ ਆਪਣਾ।
ਦਹੀਂ ਪੱਟੇ ਖਾਂਦੀ ਹੈ,
ਹੂੰ, ਨਹੀਂ ਬਣਿਆ ਤਾਂ ਬਾਈ ਬਹੁਤ ਟੇਸਟੀ ਚੀਜ਼ ਆ ਹਨਾ।
ਦਹੀਂ ਨਹੀਂ ਖਾਂਦੀ ਬਹੁਤਾ।
ਦਹੀਂ ਪਾਓ ਮਾੜਾ ਜਿਹਾ
ਮੰਮੀ ਜੀ ਆ ਤੁਸੀਂ ਲੈ ਲਓ,
ਮੰਮੀ ਫੜੋ।
ਮੈਂ ਹੁਣ ਮੁੰਡਾ ਮੇਰੇ ਕੋਲ
ਮਨਕੀਰਤ ਮੈਨੂੰ ਫੜਾ ਦੋ।
ਜੈਸਮੀਨ, ਮਾੜਾ ਦਹੀਂ ਪਾਈ ਇਹਦੇ ਪਰ
ਜਾ
ਕਿੰਨੇ ਦਾ?
ਪਾ ਦੇ ਚਾਲੀ।
ਚਾਲੀ ਰੁਪਏ ਪਲੇਟ ਆ।
ਦਸ ਦਾ ਦਹੀਂ ਪਾ ਦਾ।
ਜੇ ਦਹੀਂ ਰੁਪਏ ਦਸ ਰੁਪਏ ਦਾ ਦਹੀਂ ਆ।
ਚੱਲ ਐਂ ਕਰੋ, ਦਹੀਂ ਤਾਂ ਮੇਰੇ ਮੈਂ ਹੀ ਮੇਰਾ ਹੀ ਦੁੱਧ ਦਾ ਇਹ, ਐਂ ਕਰੋ ਫੇ
ਆਹੋ ਹਾਂ,
ਜਮਾਇਆ ਤਾਂ ਗਰਮ ਕਰਕੇ ਬਾਲੀ ਦੇ ਕੇ ਅਸੀਂ ਹੋਈ ਹਾਂ।
ਅਸੀਂ ਉਹ ਆ।
ਐ ਹੀ ਥੋੜਾ ਦੁੱਧ ਬਣ ਗਿਆ।
ਐਂ ਕਰ ਆ ਉਹਦੇ ਚੋਂ ਪੈਸਿਆਂ ਚੋਂ ਕੱਟ ਲਿਓ ਮੇਰੇ ਦੁੱਧ ਵਾਲੇ ਚੋਂ। ਦੇਖ ਮੇਰੀ ਗੱਲ ਸੁਣ, ਤੁਸੀਂ ਪੰਜ ਕਿਲੋ ਦੁੱਧ ਘੱਟੋ ਘੱਟ ਸਵੇਰੇ ਰੱਖਦੀਆਂ, ਪੰਜ ਕਿਲੋ ਰੱਖ ਲੈਂਦੀਆਂ ਸ਼ਾਮ ਨੂੰ।
ਹੂੰ
ਇਹਦਾ ਪੰਜ ਕਿੱਲੇ ਥੋੜੀ ਨਾ ਹੁੰਦਾ ਸ਼ਾਮ ਨੂੰ, ਸ਼ਾਮ ਨੂੰ ਥੋੜਾ ਨਿਆਣੇ ਨਿਉਣਿਆਂ ਕਰਕੇ ਲੱਗੇ ਜਾਂਦਾ ਦੁੱਧ ਨਾ, ਘੱਟ ਹੁੰਦਾ ਸ਼ਾਮ ਨੂੰ, ਸ਼ਾਮ ਨੂੰ ਘੱਟ ਹੁੰਦਾ, ਦੋ ਢਾਈ ਕਿੱਲੋ ਹੁੰਦਾ ਸ਼ਾਮ ਨੂੰ ਬਸ।
ਹਾਂ ਸ਼ਾਮ ਨੂੰ ਜ਼ਿਆਦਾ ਹੁੰਦਾ ਕਾਤੇ?
ਸਵੇਰੇ ਪੰਜ ਕਿਲੋ ਤਾਂ ਰੱਖਦੇ ਵੀ ਸ਼ਾਮ ਤੱਕ ਉਹ ਪੰਜ ਕਿਲੋ ਵਰਤ ਹੋ ਜਾਂਦਾ, ਸ਼ਾਮ ਨੂੰ ਦੁੱਧ ਪੀਣ
ਤੇ ਚਾਹ ਵੀ ਬਣਦੀ ਆ,
ਚੱਲ ਸੱਤ ਅੱਠ ਕਿਲੋ ਦਾ ਲੱਗਦਾ ਹੀ ਆ।
ਖਾਤਰ ਕੱਢਦੇ ਆ।
ਨਾ ਇੰਨੇ ਕੁ ਲੱਗੇ ਜਾਂਦਾ।
ਬੰਦਾ ਰਾਹ ਤੇ ਹੁੰਦਾ, ਚਾਹ ਦਾ ਆਰਡਰ ਤੁਸੀਂ ਪਹਿਲਾਂ ਦੇ ਦਿੰਦੇ।
ਅੱਠ ਕਿਲੋ ਅੱਠ ਕਿਲੋ ਦੁੱਧ ਜੇ ਲਾਈਏ, ਮੈਂ ਕਹਿੰਦਾ ਘੱਟੋ ਘੱਟ ਜਣੀ ਵੀਹ ਕੁ ਹਜ਼ਾਰ ਦਾ ਬਣ ਜਾਣਾ। ਉਹ ਵੀਹ ਹਜ਼ਾਰ ਚੋਂ ਹਾਂ ਕੱਟ ਲਿਓ ਚਾਲੀ ਰੁਪਈਏ ਆਪਣੇ, ਠੀਕ ਆ
ਹਾਂ, ਵੀਹ ਹਜ਼ਾਰ ਚ ਚਾਲੀ ਰੁਪਏ ਕੱਟ ਲਏ।
ਠੀਕ ਆ।
ਬਈ ਬੜੀ ਵਧੀਆ ਬਣੀ ਆ,
ਹੈਂ ਵਧੀਆ ਬਣੀ ਮੰਮੀ ਹਨਾ ਆਈਟਮ।
ਜਿਹਦੇ ਵਿੱਚ ਤੁਸੀਂ ਦੁੱਧ ਚੋਂਦੇ ਆ ਉਹ ਬਾਲਟੀਆਂ ਅਸੀਂ ਧੋਨੇ ਆ, ਜਿਹਦੇ ਵਿੱਚ ਦੁੱਧ ਜਾਂਦਾ ਉਹ ਢੋਲ ਅਸੀਂ ਧੋਨੇ ਆ।
ਬਹੁਤ ਵਧੀਆ ਬਣੀ ਬਾਈ।
ਅੱਧ ਢੋਲ ਮੈਂ ਇੱਕੋ ਧੋਤਾ, ਆਪਣੇ ਢੋਲ ਧੋ ਲਿਓ ਭਾਈ, ਮੈਂ ਨਹੀਂ ਧੋਣਾ।
ਜੇ ਜੇ ਆਪਾਂ ਟਿੱਕੀ ਦੀ ਪਲੇਟ ਖਾਂਦੇ ਆ ਨਾ,
ਬਾਈ ਮੇਰਾ ਗੁੱਟ ਦੁਖਦਾ।
ਦੋ ਬਾਲਟੀ। ਸਵਾਦ ਹੈ।
ਹੈਂ, ਜੇ ਜੇ ਆਪਾਂ ਟਿੱਕੀ ਦੀ ਪਲੇਟ ਖਾਂਦੇ ਨਾ, ਉਹਨਾਂ ਤਾਂ ਵਧੀਆ।
ਹਾਂ
ਹੂੰ
ਭਾਈ ਮੈਂ
ਸਹੀ ਗੱਲ ਆ ਬਾਈ, ਆਈਟਮ ਬਹੁਤ ਵਧੀਆ ਬਣੀ ਆ, ਐਨ ਇੱਕ ਨੰਬਰ। ਆਪ ਤੇ ਜਿਹੜਾ ਦਹੀਂ ਪੈ ਗਿਆ ਨਾ, ਇਹਨੇ ਤਾਂ ਰੰਗੇ ਲਾ।
ਨੋ ਉਧਰ ਵੇਖੋ ਨੂਰ ਕਿਆ ਕਰਨ ਲੱਗੀ ਵੀ, ਆਹ ਦੇਖੋ ਲੱਗੀ ਉਹ ਤਾਰ ਤੋੜਨ,
ਨੂਰੂ ਤਾਰ ਤਾਰ ਕੱਢ ਲੈ ਉਹ
ਨੂਰੂ ਖੜ ਜਾ ਫੇ, ਆ ਗਿਆ ਮੈਂ।
ਮਾਮੂ ਕੱਢੀ ਤਾਰ।
ਤਾਰ ਹੱਥ ਨਾਲ ਖਿੱਚਣ ਲੱਗੀ ਵੀ ਆ।
ਨੂਰ ਤਾਰ ਛੱਡ ਦੇ ਪੁੱਤ।
ਉਹ ਪਤਾ ਹੁੰਦਾ ਲੈ ਕੇ।
ਚਾਰ ਕੱਢ ਦੇ ਜਾਂ ਉੱਥੇ ਦੇ ਉੱਪਰ ਤੇ।
ਹਾਂ ਮਨਕੀਤ, ਤੈਨੂੰ ਖਾਣਾ ਪੁੱਤ? ਖਾਣਾ ਤਾਂ ਲੱਡੂ।
ਐ ਤਾਂ
ਇਹਨੇ ਤਾਂ ਰੋ ਰੋ ਕੇ ਮੱਥੇ
ਹੂੰ
ਉਂਗਲੀ ਚੱਬਣੀਆਂ ਦੇ।
ਕਰਨਾ।
ਉਂਗਲੀਆਂ ਹੀ ਪਾਈ ਰੱਖੇਗਾ ਮੂੰਹ 'ਚ ਗੰਦਾ ਬੱਚਾ। ਓਏ ਖਾਣੀ ਚੀਜ਼ ਚੀਜੀ ਖਾਣੀ ਵੇ, ਲੈ ਫੇਰ ਪਾ ਲੀਆਂ ਉਂਗਲੀਆਂ।
ਨੂਰ ਇਹਦੀਆਂ ਮੂੰਹ- ਉਂਗਲਾਂ ਮੂੰਹ ਚੋਂ ਬਾਹਰ ਕੱਢੂਗੀ, ਆਪਣੀਆਂ ਪਾ ਲੈਂਦੀ ਉਹ।
ਨੂਰ ਚੀਜੀ ਖਾ ਲਈ ਦਾਦੀ ਨੇ, ਆ ਜਾ।
ਲਓ ਬਈ, ਆਈਟਮ ਬਹੁਤ ਵਧੀਆ ਆਈ। ਹੂੰ
ਉਹਨੇ ਆਪਣਾ ਦਾਅ ਮਾਰ ਲਿਆ ਆਪਣੇ ਪਾਪਾ ਨਾਲ।
ਪਾਪਾ ਜੀ ਚੁੱਪ ਚੁੱਪ ਜਿਹੀ ਹੈ।
ਪਾਪਾ
ਹਾਂ,
ਪਾਪਾ ਨੇ ਪਹਿਲਾਂ ਕਹਿ ਦਿਆ,
ਕਿੱਦਾਂ?
ਵਧੀਆ, ਮੈਂ ਖਾਣ ਲੱਗਿਆ ਵਾ ਹਲੇ।
ਕੁਛ ਪਾਉਣਾ ਦਹੀਂ ਤੁਸੀਂ ਪਾਵਾਂ?
ਦਹੀਂ ਪਾ ਦੋ ਮਾੜਾ ਜਿਹਾ।
ਹੂੰ
ਖਾ ਕੇ ਦੱਸੂਗਾ ਬਾਅਦ ਚ ਜ਼ਿਆਦਾ ਥੋੜਾ ਦੱਸਦਾ।
ਆ ਮੜ ਜਾ ਫੜਿਓ ਜੀ,
ਆ ਇੱਕ ਛੋਟੀ ਜਿਹੀ ਪਾਇਓ ਉਹ ਟਿੱਕੀ।
ਟਿੱਕੀ
ਆ ਪਾ ਦਵਾਂ? ਚਲੋ ਛੋਟੀ
ਹਾਂ, ਆ ਮੈਨੂੰ ਲੱਗਦੀ ਵੱਡੀ।
ਥੋੜੀ ਹੋਰ ਪਾ ਲਓ
ਆਹ ਦੂਜ ਆਹ ਪਾ ਦੇ।
ਆਹ ਪਾ, ਆ ਪਾ ਦੇਣੀ ਲੋ ਪਾਪਾ ਜੀ, ਆ ਲੈ ਲਓ।
ਆਹ ਸੌਸ ਤਾਂ ਨਹੀਂ ਪਾਣੀ ਮਾੜੀ
ਚੱਲ
ਜੇ।
ਜਿਹੀ?
ਹੂੰ
ਪਾ ਦੇ ਮਾੜੀ ਜਿਹੀ।
ਹਾਂ, ਸੌਸ ਪਾ ਦੇ।
ਸੌਸ ਵੀ ਪਾ ਦੋ ਬਾਈ, ਵਧੀਆ।
ਸੋਚ ਤੇ ਵੀ ਖਾਣੀ ਆ।
ਆਹ ਤਾਂ ਆਈਟਮ ਵਧੀਆ ਬਣੀ ਵੀ।
ਖਾ।
ਹੂੰ
ਨਾਲੇ ਪਾਪਾ ਜੀ ਘਰ ਦੀ, ਬਸ
ਭਾਈ
ਨਾਲੇ ਘਰ ਦੀ।
ਇੱਕ ਤੇਲ ਹੀ ਨਹੀਂ ਕਰਦਾ ਹੈਗਾ, ਕਿਆ ਕਰੀਏ
ਮੇਰੀ ਗੱਲ ਸੁਣਾ, ਪਾਪਾ ਜੀ ਨੇ ਤਾਂ ਹੀ ਦੁਬਾਰਾ ਪਵਾ ਲਈ।
ਹੂੰ ਹੂੰ
ਹਾਂ,
ਨਹੀਂ ਵਧੀਆ ਬਣੀ ਵੀ
ਮਾਮੀ ਦਹੀਂ ਦੇ ਉਹ ਪਾਇਓ।
ਉਹ ਤੈਂ ਕਿੱਥੇ ਜਾਣਾ ਹੁਣ? ਤੈਂ ਵੀ ਖਾਣੀ ਆ, ਦੇ ਵੀ ਖਾਣੀ ਆ।
ਨੂਰੂ
ਤੇਲ ਵਾਲਾ ਲਾਂਬਾ ਲਾਉਣਾ ਪੈਣਾ ਬਾਈ।
ਯਾਰ। ਰਵਿੰਦਰ ਲਿਆ ਦੋ, ਆਪਣੇ ਘਰ ਦੀ ਬਰਕਤ ਹੁੰਦੀ ਹੈ, ਜਿੰਨਾ
ਹੋ
ਕੱਲ ਨੂੰ
ਮਰਜ਼ੀ ਵਰਤ ਹੋਈ ਜਾਵੇ।
ਸਰੋਂ ਲੈ ਲਓ ਕਿਸੇ ਦੇ ਇੱਕਣੇ
ਕੱਲ ਨੂੰ ਬਣਾ ਲੈ, ਸਰੋਂ ਪਈ ਆ
ਇਹਦੀ ਘਰ ਦੀ ਸਰੋਂ ਤਾਂ ਕਢਾਉਣ ਨਹੀਂ ਦੇ ਤੁਸੀਂ।
ਹੈ, ਉਹ ਲੈ ਲਾ, ਉਹ ਵੀ ਕਢਾ ਦੂੰਗਾ।
ਉਹੀ ਕਹਿੰਦੇ ਆ ਵੀ ਸਰੋਂ, ਵੈਸੇ ਉਹ ਸਰੋਂ ਲੱਗਦੀ ਕਾਹਦਾ ਜੀ?
ਹਾਂ,
ਕਹਾਂ ਵੀ ਹੋ ਜਾਏਗਾ।
ਗਾਹਾਂ ਲੱਗਦੀ
ਨਹੀਂ ਕਣਕ ਚ ਕਣਕ
ਜਾਂ ਕੱਤਕ ਮੈਂ ਲੱਗੀ।
ਜੀਰੀ ਵੱਢ ਕੇ।
ਫਿਰ ਸਰੋਂ ਹੋ ਜਾਣੀ
ਹੂੰ।
ਹੂੰ
ਇੱਕ ਕਿੱਲਾ ਸਰੋਂ ਦਾ ਹੀ।
ਹਾਂ,
ਮੈਂ ਕਰੂੰਗਾ ਇੱਕ ਕਿੱਲਾ ਸਰੋਂ ਦਾ,
ਦੂਈ ਘਰ ਦੀ ਹੋਵੇ, ਜਿੰਨਾ ਮਰਜ਼ੀ ਵਰਤ
ਦੋ ਇੱਕ ਦੋ ਕੁ ਵਾਰ ਤਾਂ ਨਾ ਲਾਈ ਆ, ਹੁਣੇ ਛੱਡੀ ਆ।
ਮੰਮੀ ਉਹੀ ਤਾਂ ਹੈ, ਤੇਲ ਘਰ ਦਾ ਹੋਵੇ ਕੋਈ ਟੈਨਸ਼ਨ ਨਹੀਂ।
ਹਾਂ,
ਇੱਕ ਕਿੱਲਾ ਸਰੋਂ ਦਾ ਕਰਕੇ ਨਾ, ਜਿਹੜਾ ਮੰਮੀ ਉੱਪਰ ਡਰਮ ਲਿਆਏ ਤੇ
ਉਹਦੇ ਨਾਲ ਭਰ ਲੈ ਕਰੋ।
ਉਹ ਭਾਲੇ ਕਰਨਾ ਇੱਕ,
ਉਹਦੇ ਯਾਰ ਪੰਜ ਚਾਰ ਪੰਜ ਕੁਇੰਟਲ ਪੈਣੀ ਉਹਦੇ ਨਾਲ, ਉਹ ਕਿੰਨੇ ਮੈਂ ਤੇ ਹੋ ਜਾਂਦੀ ਦਸ ਕੁਇੰਟਲ।
ਹੋਰ ਲੈ ਲਓ ਤੁਸੀਂ,
ਮੈਂ ਤਾਂ ਤੇਰੇ ਹੋਰ ਵੀ ਹੈਗੇ ਆ।
ਸਾਨੂੰ ਬੋਰੇ ਭਰ ਕੇ ਤਾਂ ਅੰਦਰ ਨਾ ਰੱਖਣੇ।
ਬਾਕੀ ਚਾਹੇ ਵੇਚ ਲਓ।
ਹਾਂ, ਬਾਕੀ ਵੇਚ ਲਓ।
ਉਹਦੇ ਕੋਲ ਆਪਣੇ ਦੋ ਸਾਲ ਜੇ ਜ਼ਿਆਦਾ ਨਹੀਂ ਸਾਲ ਲੰਘ ਜਾਏਗਾ ਉਹਨਾਂ।
ਤੁਸੀਂ ਲੈ
ਹੋਰ
ਲੈਣਾ ਹੋਰ ਲੈ ਲਓ, ਅੰਨੇ ਪਏ ਆ।
ਵੇਚਣੀ ਕਾਹਨੂੰ ਆ?
ਹਾਂ ਭਾਜੀ ਖਾ ਗਏ, ਆਪਾਂ ਆਪਣੇ ਹੀ ਆ ਗਰੁੱਪ।
ਸਾਂਭ ਕੇ ਰੱਖੋ ਆਪਣੇ।
ਦੇ ਦੇ ਇੱਕ ਉਹ ਦੇ ਉਲਾ
ਆਹ ਨਾ
ਚੁਰਚਰਾ ਜਿਹੜਾ।
ਆਹ
ਹਾਂ
ਆ ਵੀ ਵੈਸੇ ਬਹੁਤ ਉਹ ਹੋਇਆ ਪਿਆ। ਆਹ
ਲਓ ਫੜੋ,
ਚੱਲ ਬਣਾ ਆ, ਰੱਖ ਹੋ ਗਿਆ ਵਿੱਚ ਬਾਈ। ਘਰ ਦੀ ਟਿੱਕੀ, ਟਿੱਕੀ ਕਹਿ ਸਕਦੇ ਇਹਨੂੰ, ਬ੍ਰੈਡ ਟਿੱਕੀ।
ਸੌਸ
ਲਓ ਫੜੋ ਜੀ।
ਪਿਆਜ਼ ਵੀ ਪਾ ਦੇ ਥੋੜੇ।
ਦੇਖੀ ਬਣਾਉਣ ਵਾਲਿਆਂ ਨੂੰ ਕੋਈ ਨਹੀਂ ਉਹ ਦੇਖ ਲੈ।
ਬਾਈ ਬਣਾਉਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਿਆ ਜਾਊਗਾ। ਪਹਿਲਾਂ ਖਾ ਲਈਏ
ਆ ਤਾਂ ਪਾਓ ਜੀ।
ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਫਿਰ ਕੰਮ ਦੂਜਾ।
ਐ ਕਰੋ,
ਸਾਡੀ ਬਾਪ ਬੱਲੇ ਬੱਲੇ ਬਾਅਦ ਚ ਕਰਨੀ।
ਹਾਂ
ਪਹਿਲਾਂ ਰੱਜ ਜੀ।
ਸਾਡੇ ਵੀ ਜਿਹੜਾ ਬੰਡੇ ਕੰਮ ਆਇਆ ਵਾ ਉਹ ਇੱਕ ਇੱਕ ਕਰ ਦੋ, ਫਿਰ ਤਾਂ ਗੱਲ ਵੀ ਆ।
ਥੋੜੇ
ਬਹਿ ਜਾ ਬਹਿ ਜਾ ਕਰਾਈ।
ਬਾਈ, ਬਹਿ ਜਾ ਬਹਿ ਜਾ, ਹੋ ਗਈ ਸਹੀ ਗੱਲ। ਹੂੰ
ਛੋ ਜਾ ਮੇਰਾ ਪੁੱਤ ਖੇਲੂਗਾ।
ਬਈ ਬੰਡੇ ਕੰਮ ਤਾਂ ਨਹੀਂ ਹੋਣਾ, ਅਸੀਂ ਨਿਆਣੇ ਸਾਂਭ ਲੈਂਦੇ ਤੁਹਾਡੇ।
ਤੁਹਾਨੂੰ ਤਾਂ ਕਹਿੰਦੇ ਨੀ, ਭਾਜੀ ਨੂੰ ਕਹਿੰਦੀ ਆ ਮੈਂ।
ਚੱਲ ਐਂ ਕਰੋ ਫਿਰ, ਕੰਮ ਚੇਂਜ ਕਰਕੇ ਦੇਖ ਲਓ ਅੱਜ।
ਫੇ ਕੰਮ ਕਰੀ ਜਾਓ।
ਹਾਂ, ਆਪਣਾ ਕੰਮ ਪਹਿਲਾਂ ਕਰਾ ਲਓ ਸਾਨੂੰ।
ਨਹੀਂ ਰਵਿੰਦਰ, ਮੈਂ ਕਰ ਲੂੰਗੀ, ਮੈਂ ਗਾਵਾਂ ਨੂੰ ਕਰ ਲੂੰਗੀ, ਮੈਂ ਕੱਲੀਆਂ ਗਾਵਾਂ ਸਾਂਭ ਲੂੰਗੀ।
ਗਾਵਾਂ ਗੂਵਾਂ ਨਹੀਂ, ਪੱਚੀ ਟੋਕਰੀਆਂ ਗੋਹੇ ਦੀਆਂ ਪਈਆਂ।
ਉਹ ਅੰਕਲ ਹੈਗਾ, ਅੰਕਲ ਨੂੰ ਕਹਿ ਦੇਣਾ ਬਸ ਤੁਹਾਡਾ ਭਰ ਦੇ ਕਰਨਾ, ਤੁਸੀਂ ਚੱਕ ਲਿਓ।
ਲੈ
ਹਾਂ ਤੁਸੀਂ।
ਹੋਰ ਕਾ ਤੁਸੀਂ ਚੱਕ ਭਰਨਾ ਹੀ ਆ।
ਅੰਕਲ ਵਗੈਰਾ ਹੈਗਾ ਹੁਣ, ਉਮਰ ਵੀ ਖਾਸੀ ਹੋ ਗਈ,
ਅੱਛਾ,
ਚਕਾਣਾ ਪੈਣਾ ਉਹਨੂੰ ਵਿਚਾਰੇ ਨੂੰ।
ਉਹਨੂੰ ਚੁਕਾਉਣਾ ਪੈਂਦਾ, ਉਹ ਤੇ ਆਪ ਨਹੀਂ ਚੱਕ ਹੁੰਦਾ।
ਚਲ ਕੋਈ ਨਾ।
ਟੋਕਰੀ ਸਿਰ ਪਰ ਰੱਖੀ ਹੋਈ।
ਹੂੰ
ਉਹ ਤਾਂ ਕੋਈ ਨਾ, ਫਿਰ ਚੁਕਾ ਦੂੰਗੇ, ਉਹ ਤਾਂ ਕੋਈ ਇਸ਼ੂ ਨਹੀਂ।
ਹਾਂ,
ਹਾਂਜੀ।
ਹੋਰ ਤਾਂ ਨਹੀਂ
ਇੱਕ ਦੇ ਦੇ ਪਤਲੀ ਟਿੱਕੀ, ਪਤਲੀ ਦੇ ਦੇ ਟਿੱਕੀ ਆ ਜਿਹੜੇ ਗੱਭੇ ਵਾਲੀ, ਉਹ ਗੱਭੇ ਵਾਲੀ ਪਈ।
ਬਿੱਟੂ ਨੇ ਆਪੇ ਹੱਕਾ ਮਾਰਨੀ, ਬਿੱਟੂ ਨੇ ਕਹਿਣਾ ਆ ਜਾਓ ਸਰਦਾਰ ਜੀ, ਯਹਾਂ ਤੋਂ ਮੇਰੇ ਕੋਲ ਬਾਰਾਂ ਵੱਜ ਜਾਏਗੇ।
ਆਹ
ਹਾਂ,
ਮੈਂ ਦੋ ਕੁ ਮਹੀਨੇ ਹੋਰ ਜੇ ਮੈਂ ਠੀਕ ਉਹ ਹੋ ਜਾਵਾਂ ਨਾ, ਫਿਰ ਮੈਂ ਚੁਕਾ ਦਿਆ ਕਰੂੰਗੀ ਗੋਹਾ।
ਫੜੋ।
ਬਣਾਉਣੀ ਬਣਾ।
ਉਹਨੂੰ ਵੀ ਦੇ ਦੇ ਬਿੱਟੂ ਨੂੰ ਦੇ ਦੇ ਇੱਕ
ਕਿਰਾਇਆ ਲਿਆ ਕਰਨਾ ਪਰ ਗੋਹਾ ਚੁਕਾ ਦੇਣਾ।
ਹੂੰ ਢਿੱਡ ਤਾਂ ਇਹਦੇ ਕੋਲ ਭਰ ਕੇ ਰੋਟੀ ਖਾਣ ਦੀ ਲੋੜ ਹੀ।
ਸਹੀ ਗੱਲ ਆ ਮਾਤਾ ਹਨਾ।
ਹੋਰ ਚਾ
ਕੋਫਤਿਆਂ ਦੀ ਸਬਜ਼ੀ
ਹੂੰ
ਹਮ, ਆਲੂ ਕੋਫਤੇ।
ਅੱਜ ਆਲੂ ਆਲੂ ਕੋਫਤੇ ਬਣਾਏ ਆ।
ਨਾ, ਆਲੂ ਕੋਫਤੇ।
ਹੋਰ ਨਹੀਂ।
ਲੈ ਲਾ, ਲੈ ਲਾ।
ਫੇਰ ਤਾਂ ਸਬਜ਼ੀ ਵੀ ਅੱਜ ਬਹਿ ਜਾ ਬਹਿ ਜਾ ਵਾਲੀ ਓ ਆ।
ਇੱਕ ਤਾਂ ਤੁਹਾਡੇ ਮੋਟੇ ਪਤਲੇ ਨਹੀਂ ਪਤਾ ਲਾ ਦੇ, ਲੈ ਲਾ। ਹਾ ਤੂੰ ਫੜ।
ਆ
ਲੈ ਪੁੱਤ, ਦਹੀਂ ਦਹੀਂ ਪਵਾ ਲਾ।
ਇਹ ਤਾਂ
ਤੈਂ ਕਿਆ ਲੈਣਾ ਪੁੱਤ?
ਦੋ ਕੁ ਟਿੱਕੀਆਂ ਉਹਨੂੰ ਵੀ ਦੇ ਦੇ ਬਿੱਟੂ ਨੂੰ।
ਇੱਕ ਅੱਠ ਅੱਠ ਦੋ ਅੱਠ ਸੋਲਾਂ, ਤਿੰਨ ਅੱਠ ਚੌਵੀ, ਚਾਰ ਅੱਠ ਬੱਤੀ,
ਹਾਂਜੀ, ਦਿੰਦੇ
ਹੂੰ।
ਹੂੰ
ਤਿੰਨ ਸੌ ਵੀਹ ਰੁਪਇਆ ਬਣ ਗਿਆ ਹੁਣ, ਦੇ ਦਿਓ।
ਵੀਹ ਕਾਨੂੰ ਚਾਰ ਸੌ ਹੀ ਕਰ ਲੈਂਦੇ ਆ। ਉੱਪਰ ਦਹੀਂ ਨਹੀਂ ਪਵਾਇਆ ਇਹਨਾਂ ਨੇ ਐਕਸਟਰਾ।
ਆ ਫੜ ਦੇਣੇ ਆ ਭਾਈ,
ਮੈਂ ਤਾਂ ਕਿਹਾ ਅੱਠ ਰੁਪਏ ਦੀ ਪਲੇਟ।
ਹਾਂ, ਅੱਠ ਰੁਪਏ ਦੀ।
ਸਿੱਧਾ ਜਿਹਾ ਹਿਸਾਬ ਆ, ਵੀਹ ਹਜ਼ਾਰ ਚੋਂ ਕਿੰਨਾ ਬਣਿਆ ਇਹ ਟੋਟਲ?
ਪਤਾ ਨੀ, ਪੰਜ ਸੌ ਬਣ ਗਿਆ।
ਪੰਜ ਸੌ ਰੁਪਈਆ।
ਪੰਜ ਸੌ।
ਹਾਂ, ਸਭ ਕੁਝ ਵਿੱਚ, ਤੇਲ ਤੂਲ ਬਸ।
ਪਰ ਨਗਦ ਕੈਸ਼ ਚਾਹੀਦਾ ਸਾਨੂੰ।
ਸਾਢੇ ਉੱਨੀ ਹਜ਼ਾਰ ਦੇ ਦਿਓ, ਪੰਜ ਸੌ ਕੱਟ ਲਿਓ ਆਪਣਾ।
ਹਾਂ,
ਨਾ, ਕੱਟਣਾ ਕੁੱਟਣਾ ਨਹੀਂ, ਨਗਦ ਚਾਹੀਦਾ ਭਾਈ ਸਾਨੂੰ।
ਲੈ ਦੱਸ।
ਹੋਰ ਕਿਆ।
ਫਿਰ ਆਏ ਕਰਦੀ ਆ, ਭਾਂਡੇ ਮਾਂਜਣੇ ਵਾਲੀ ਨਾ ਪੰਜ ਹਜ਼ਾਰ ਹੁੰਦਾ, ਪੋਚਾ ਲਾਉਣੇ ਵਾਲੀ ਆਪਣੀ ਦੋ ਹਜ਼ਾਰ ਲੈ ਕੇ ਜਾਂਦੀ ਆ, ਰੋਟੀ ਬਣਾਉਣੇ ਵਾਲੀ ਦਸ ਹਜ਼ਾਰ ਲੈ ਲੂਗੀ।
ਹਾਂ ਹੂੰ
ਹੋਰ ਕਿਆ ਵੀ ਇੰਨਾ ਔਖਾ ਕੰਮ ਕਰਨਾ ਮਹੀਨੇ ਦਾ।
ਹੂੰ ਹੂੰ
ਲਿਆਓ ਧਰੋ ਪੈਸੇ,
ਉਹੀ ਪੈਸੇ ਉਧਰੇ ਦੇਣੇ।
ਲਿਆਓ। ਕੱਪੜੇ ਧੋਣੇ ਦੇ ਹਲੇ ਲਾਏ ਨਹੀਂ
ਭਾਈ ਮੈਂ ਤਾਂ ਆਪਣੇ ਦੁੱਧ ਦੇ ਮੰਗੇ,
ਮੈਂ। ਅਸੀਂ ਵੀ ਲੈ ਦੱਸ, ਤੁਸੀਂ ਆਪਣੇ ਕੰਮ ਦੇ ਮੰਗ ਰਹੇ ਹੋ ਮੰਨ ਲਓ,
ਅਸੀਂ ਵੀ ਤਾਂ ਆਪਣੇ ਕੰਮ ਦੇ ਮੰਗੇ।
ਤੁਸੀਂ ਫਿਰ ਕਿਆ ਕਰਨਾ?
ਅਸੀਂ ਆਪਣੇ ਕੰਮ ਦੇ ਮੰਗ ਰਹੇ ਹਾਂ ਤੁਹਾਤੇ, ਲਿਆਓ।
ਹੋਰ ਕਿਆ।
ਨਹੀਂ ਤੁਸੀਂ ਕਿਆ ਕਰਨਾ ਫਿਰ ਜੇ ਮੈਂ ਸਾਰੇ ਕੰਮਾਂ ਨੂੰ ਇੱਥੇ ਜਨਾਨੀਆਂ ਲਾ ਲੀਆਂ, ਤੁਸੀਂ ਦੱਸੋ ਕਿਆ ਕਰਨਾ?
ਫਿਰ ਤੁਸੀਂ ਕਿਆ ਕਰਨਾ ਜੇ ਤੁਸੀਂ ਦੁੱਧ ਦੇ ਦੇਤੇ?
ਤੁਸੀਂ ਆਪਣੇ ਦੁੱਧ ਦਾ ਕਿਆ ਬਣਾਇਆ ਫਿਰ?
ਦੁੱਧ ਦੇ ਪੈਸੇ ਲੈਣੇ ਨਹੀਂ, ਮੈਂ ਇੱਥੇ ਗੋਹਾ ਚੱਕਦਾ ਸਦਾਈ ਹੋ ਜਾਂਦਾ।
ਫਿਰ ਆਏ ਤਾਂ ਅਸੀਂ ਕੱਪੜੇ ਧੋਣੀਏ, ਅਸੀਂ ਕੱਪੜੇ ਧੋਣੀਏ ਜੀ।
ਐ ਤਾਂ ਅਸੀਂ ਵੀ ਕੰਮ ਕਰ।
ਆਪਣੀ ਜਗ੍ਹਾ ਸਵੇ ਸੱਚੇ ਆ।
ਹੂੰ
ਹਾਂ, ਗੱਲ ਤਾਂ ਉਹੀ ਆ।
ਤੂੰ ਆਪਣੇ ਕੰਮ ਨੂੰ ਕਹਿਣਾ ਤੇ ਆਪਣੇ ਨੂੰ ਕਹਿਨੀ ਆ, ਕੰਮ ਕਿਸੇ ਦਾ ਵੀ ਸੌਖਾ ਨਹੀਂ ਆ।
ਨਹੀਂ ਮਾਤਾ ਬਾਈ ਇਹ ਤਾਂ ਕੋਈ
ਦੇਖੋ, ਕੰਮ ਤੁਹਾਡਾ ਵੀ ਮਿਹਨਤ ਵਾਲਾ, ਕੰਮ ਇੱਧਰ ਵੀ ਮਿਹਨਤ ਵਾਲਾ।
ਹੋਰ
ਬਾਈ ਕੋਈ ਇਨਸਾਫ ਨਹੀਂ ਹੈਗਾ ਇਹ ਤਾਂ।
ਇਨਸਾਫ ਇਨਸਾਫ ਬਸ ਕਰੋ ਹੁਣ।
ਮੈਂ ਤਾਂ ਹਰੇਕ ਕੰਮ
ਨਾ ਦੇ ਨਾ ਲੈ,
ਮਿਹਨਤ। ਹੂੰ
ਹੋਰ ਕਿਆ।
ਤੂੰ ਰੋਟੀ ਖਾ ਕੇ ਆਪਣੇ ਕੰਮ ਨੂੰ ਚੱਲ ਜਾ, ਟਿੱਕੇ ਖਾ ਕੇ।
ਭਾਈ ਆਪਣੇ ਕੰਮ ਲੱਗ ਜੂਗੀਆਂ,
ਬਸ
ਹਾਂ, ਮੈਂ ਵੀ ਇਹੀ ਕਹੀ ਜਾਂਦੀ ਆ, ਕੰਮ ਅੱਜ ਐਂ ਕਰੋ, ਅੱਜ ਸਾਡੇ ਐਂ ਕਰਾਓ।
ਹੈ ਕਿ ਨਹੀਂ?
ਮੈਂ ਭਾਈ ਮੈਂ ਕਰਾ ਦਿੰਦਾ, ਤੁਸੀਂ ਮੇਰੇ ਕੇ ਕਰਾ ਦਿਓ। ਗੱਲ ਤਾਂ ਇਹਨਾਂ ਨੇ ਸ਼ੁਰੂ ਕਰੀ, ਮੈਂ ਥੋੜੀ ਠੀਕ ਆ।
ਗੱਲ ਮੁੰਡੇ ਤੇ ਸ਼ੁਰੂ ਹੋਈ, ਦੀਦੀ ਕਹਿੰਦੇ ਮੁੰਡਾ ਸਾਂਭੇ ਕਰੋ।
ਜੈਸਮੀਨ, ਤੂੰ ਆਪਣੇ ਘਰ ਵਾਲੇ ਤੇ ਕਰਾ ਲਾ, ਮੈਂ ਆਪਣੇ ਤੇ ਕਰਾ ਲੈਂਦੀ ਆ, ਕੰਮ ਹੋ ਗਿਆ।
ਮੈਂ ਕੀ ਕਰਾਵਾਂ ਇਹਨਾਂ।
ਚਲੋ ਬਾਈ, ਆਪਾਂ ਹੁਣ ਚੱਲੀਏ।
ਹਾਂ।
ਆਪਣੀਆਂ ਦਾ ਵੀਹ ਪੱਚੀ ਟੋਕਰੀਆਂ ਉੱਧਰ ਪਈਆਂ ਏ।
ਜਾਨੂੰ ਜਾਨੂੰ ਟਿੱਕੀਆਂ ਹਾਜ਼ਮ ਹੋ ਜਾਣੀਆਂ।
ਖੱਪ ਜਾਣੀ ਜਾਨੂੰ ਟਿੱਕੀਆਂ ਨਹੀਂ, ਟਿੱਕੀਆਂ ਇੱਕ ਬਚ ਜਾਣੀਆਂ, ਟਿੱਕੀਆਂ ਬਚ ਜਾਣੀਆਂ।
ਹਾਂ, ਟਿੱਕੀਆਂ ਤਾਂ ਮੇਰੀਆਂ ਹੁਣ ਹਜਮ ਹੋ ਜਾਣੀਆਂ, ਟਿੱਕੀਆਂ ਤਾਂ ਮੇਰੀਆਂ ਹੁਣ ਹਜਮ ਹੋ ਜਾਣੀਆਂ।
ਬਾਕੀ ਅੱਠ ਵਜੇ ਹੋ ਜਾਣੀਆਂ ਜਾ ਕੇ ਗੇੜਾ ਮਾਰ ਕੇ।
ਹਾਂ, ਬਾਕੀ ਹੁਣ ਭਾਈ ਕੰਮ ਕੁਮ ਨਿਬੇੜੀਏ ਸਾਰਾ ਹਨਾ, ਤੇ ਫੇਰ ਤੁਹਾਨੂੰ ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਪਾਣੀ ਤਾਂ ਨਹੀਂ ਪੀਣਾ।
ਕਰ ਦਈਏ ਸਮਾਪਤੀ ਬਲੌਗ ਦੀ?
ਹਾਂਜੀ ਹਾਂਜੀ, ਕਰ ਲਓ, ਪਰਮਿਸ਼ਨ ਹੈ ਮੇਰੀ, ਕੋਈ ਨਾ।
ਆ ਗਿਆ ਹੈ ਹਮਾਰੀ।
ਲੈ ਬਿੱਟੂ
ਚਲੋ
ਆ ਗਿਆ ਹੈ ਹਮਾਰੀ।
ਜੋਗੀਆਂ ਦਾ।
ਠੀਕ ਆ ਜੀ, ਮਿਲਦੇ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਬਾਏ ਜੀ ਸਾਰਿਆਂ ਨੂੰ।
Bye bye.